ਅਦਲਾ ਮੀਨੋ ਅਦਲਾ ਵੇ ਦਾਦੀ ਤੇਰੀ ਮੌਤ ਦੇ ਅੱਗੇ ਖੜੀ ਹੋਈਏ ਬੁੱਤ ਓਏ ਆਪਣੇ ਘਰ ਤੋਂ ਵਸਦਾ ਰਿੰਦੂ ਤੇ ਵਰਿਆ ਤੇ ਵਰਤਾਂ ਤੇ ਆਇਆ ਆਇਆ ਵਰਿਆ ਪ੍ਰਭ ਦਾਦੀ ਮਾਂ ਮੈਂ ਚਲ ਗਿਆ ਜੀ ਮਿਲੂਗਾ

No, no, no. ਮੇਰੇ ਬਰਾਦਰ ਨਾਲ ਹੀ ਤੇ ਪ੍ਰਭਜੀ ਨਾਲ ਹੁੰਦਾ ਸੀ ਮੈਂ ਆਰਮੀ ਸੀ ਮੈਂ ਪਠਾਨ ਕੋਲ ਡਿਊਟੀ 'ਤੇ ਮਰੀ ਤੇ ਮੈਨੂੰ ਸਵੇਰੇ ਨਾਲ ਫੋਨ ਕੀਤਾ 4:30 ਵਜੇ ਕਿ ਇਦਾਂ ਪ੍ਰਭਜੀ ਤੇ ਦਿੱਕਤ ਹੋ ਗਈ ਤੇ ਮੈਂ ਕੈਂਡੀਡੇਟ ਘੰਟੇ ਜੇ ਆ ਗਿਆ ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਤੇ ਉੱਥੇ ਹਾਰਟ ਅਟੈਕ ਹੋਇਆ ਉਹ ਤੋਂ ਬਾਅਦ ਉਹਨਾਂ ਨੇ ਐਂਬੂਲੈਂਸ ਬੁਲਾਈ ਫਰਸਟ ਏਡ ਦੇ ਤਵਾਸ ਫਰਸਟ ਏਡ ਤੋਂ ਬਾਅਦ ਉਹਨਾਂ ਨੇ ਬਾਅਦ ਸੈਤਵਾ ਕਿ ਨਹੀਂ ਉਹਦੇ ਤੋ ਗਿਆ ਨਾ ਕਿਹੜੇ ਦੇਸ਼ ਗਈ ਸੀ ਕੈਨੇਡਾ ਇਸ ਸਰੀਹ ਬਰਮਟਨ ਬਰਮਟਨ ਤੋਂ ਬਾਅਦ ਜਿੱਤੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਤੋਂ ਬਾਅਦ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅਜੇ 2 ਮਹੀਨੇ ਦਾ ਤੇ ਉਤੋਂ ਫਿਰ ਇਹ ਗਏ ਆ ਹੇ ਥੋੜਾ ਦੋ ਦਿਨ ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਇਹਨਾਂ ਚਿਰ ਹੋ ਗਿਆ ਸੀ ਭਰ ਗਏ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ ਪ੍ਰਸ਼ਾਸਨ ਕੀ ਮੰਗ ਕਰਦੇ ਪ੍ਰਸ਼ਾਸਨ ਇਹ ਮੰਗ ਕਰਦੇ ਆਗੇ ਉਹਨਾਂ ਦੀ ਡੈਡ ਬੋਰਟੀ ਜਲਦੀ ਤੋਂ ਜਲਦੀ ਆਵੇ ਤੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਆਖਰੀ ਦਰਸ਼ਨ ਕੌਸਟ ਆ ਮੇਰੇ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਜੀ ਤੇ ਉਹਦੇ ਕਰਕੇ ਘਰ ਦੇ ਹਾਲਾਤ ਧੰਨਵਾਦੀ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚ ਚਲੋ ਇਹਨੇ ਪੈਸੇ ਨਹੀਂ ਹੁੰਦੇ ਇਦੋਂ ਤਾਂ ਫੜ ਤੜ ਕੇ ਚਲੋ ਉਹਨਾਂ ਨੂੰ ਭੇਜਿਆ ਹੈ ਤੇ ਆਪਣੇ ਵੱਲੋਂ ਤੋਂ ਵਧੀਆ ਕੀਤਾ ਹੈ ਉਹਨਾਂ ਨੂੰ ਕੀ ਪਤਾ ਹੈ ਬਾਹਰ ਜਾ ਕੇ ਤਾਂ ਆ ਜਾਣਾ ਇਹ 50 ਦੀ ਜੈਲਗਦਾ ਕਿਤੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਹੋਇਆ ਇਹ ਲੱਗ ਇਹ ਹਾਰਟ ਐਟੈਕ ਹੋ ਕੰਮ ਕਰਦਿਆਂ ਕਿਤੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੈਥ ਹੋ ਗਈ ਸੀ ਇਹਨੇ ਕਿਸ ਨੂੰ ਕਿਹਾ ਬਾਅਦ ਇਹ ਇੱਕ ਸਾਲ ਹੋ ਗਿਆ ਇਕੱਲਾ ਇਕੱਲਾ ਕੋਈ ਸਿਸਟਰ ਹੈ ਹਾਂਜੀ ਇਕੱਲਾ ਇਕੱਲਾ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਮੰਕਰਤ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਇਹ ਮੰਗ ਕਰਨ ਹੈ ਜੀ ਮਤਲਬ ਇਹ ਡੈਡ ਬਾਡੀ ਜਿਹੜੀ ਉਹ ਲਿਹਾਉਣ ਚ ਮਦਦ ਕੀਤੀ ਜਾਵੇ